ਕਿੱਥੋਂ ਦੇ ਨਿਵਾਸੀ ਹੋ ਸਰ?
ਹਾਂ, ਪ੍ਰਕਾਸ਼ ਨਗਰ।
ਹਾਂਜੀ ਸਰ, ਕੀ ਦਿੱਕਤ ਪਰੇਸ਼ਾਨੀ ਹੈ?
ਆ ਪਿੱਛੇ ਨਾ ਆਪਣੇ ਜਿਹੜਾ ਬਣਦਾ ਹੋਇਆ ਹਸਪੀਟਲ ਬਣਾਇਆ ਤਾਂ ਇਹਨਾਂ ਨੇ, ਇਹ ਬਹੁਤ ਜ਼ਿਆਦਾ ਡੂੰਘਾ ਪੱਟ ਦਿੱਤਾ।
ਹਾਂਜੀ।
ਪਿੱਛੇ ਰੈਸੀਡੈਂਸ਼ੀਅਲ ਏਰੀਆ ਏਰੀਆ ਸਾਰਾ ਪਿੱਛੇ ਸਾਰੇ ਘਰ ਢਹਿ ਗਏ ਜੀ।
ਸਾਰੇ ਮਕਾਨ ਢਹਿ ਰਹੇ।
ਦੇਖੋ ਪਿੱਛੇ ਤੁਸੀਂ ਲਾਈਨਾਂ, ਉਹ ਮੇਰੇ ਦੋਨੋਂ ਮਕ- ਮਕਾਨਾਂ ਦੀ ਕੰਧ ਗਿਰ ਗਈ ਥੱਲੇ। ਆ ਨਾਲ ਸਾਰੇ ਜਿਹੜੇ ਹੋਰ ਮਕਾਨ ਆ, ਉਹਨਾਂ ਦੀ ਵੀ ਕੰਧ ਤਰੇੜਾਂ ਆ ਰਹੀਆਂ, ਸਾਰੀਆਂ ਆ ਰਹੀਆਂ। ਇਹਦਾ ਸੀਵਰੇਜ ਦੀ ਪਾਈਪਾਂ ਟੁੱਟ ਗਈਆਂ, ਪਾਣੀ ਸਾਰਾ ਪੈ ਰਿਹਾ ਤੜਾ ਤੜ। ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ, ਇਹਦਾ ਫਟਾਫਟ ਦੇਖਿਆ ਜਾਵੇ ਸਾਰਾ ਕੁਝ।
ਕਿੰਨੇ ਕੁ ਫੁੱਟ ਪੱਟਿਆ ਹੋਇਆ ਜੀ?
ਇਹਦਾ ਚਾਲੀ ਪੰਜਾਹ ਫੁੱਟ ਵਾਲਾ ਹੀ ਘੱਟੋ ਘੱਟ।
ਲੱਗਦਾ ਕਿ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ?
ਬਿਲਕੁਲ ਵਾਪਰ ਸਕਦਾ ਜੀ। ਇਹ ਇਹ ਤਾਂ ਹੁਣ ਸੁੱਤੇ ਪਿਆਂ ਦੇ ਗਿਰ ਜਾਂਦੇ, ਸਾਡੇ ਕੋਲ ਬੈੱਡ ਪੈ ਜਾਂਦੇ। ਦੇਖੋ ਜੀ, ਪਤਾ ਲੱਗਾ ਬਿੱਡਾਂ ਥੱਲੇ ਸਾਰਾ ਨਿਕਲ ਗਿਆ, ਮਿੱਟੀ ਸਾਰੀ ਥੱਲੇ ਨਿਕਲ ਗਈ ਆ।
ਵੱਡਾ ਨੁਕਸਾਨ ਜਿਹੜਾ।
ਬਹੁਤ ਜ਼ਿਆਦਾ ਨੁਕਸਾਨ ਆ ਜੀ ਸਾਡਾ ਤਾਂ। ਬ- ਨੁਕਸਾਨ ਦੀ ਭਰਪਾਈ ਕਰੀ ਜਾਵੇ ਸਾਰੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਇਹਨਾਂ ਨੇ ਪਰਮਿਸ਼ਨ ਵਗੈਰਾ ਲਈ ਕੋਈ ਪਤਾ?
ਕੋਈ ਪਤਾ ਨਹੀਂ ਜੀ।
ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕੀ ਪਰਮਿਸ਼ਨ ਲਈ ਆ, ਕਿ ਕੀ ਬਣਾ ਰਹੇ ਆ। ਅੱਜ ਤੱਕ ਲੋਕਾਂ ਨੂੰ ਇਹ ਨਹੀਂ ਕਨਫਰਮ ਚੰਗੀ ਤਰ੍ਹਾਂ ਵੀ ਇਹ ਹੈ ਕੀ, ਬਣ ਕੀ ਰਿਹਾ ਹੈ।
ਬੰਦ।
ਇੱਧਰ ਮੇਰੀ ਗੱਲ ਸੁਣ। ਆ ਸਰ, ਕੀ ਨਾਮ ਹੈ ਜੀ? ਇੱਕ ਮਿੰਟ, ਇੱਕ ਮਿੰਟ।
ਮਨਜੀਤਪਾਲ ਸਿੰਘ, ਮਨਜੀਤਪਾਲ ਸਿੰਘ।
ਆ ਸਰ, ਤੁਹਾਡੀ ਬਿਲਡਿੰਗ ਹੈ ਜੀ?
ਹਾਂਜੀ, ਮੇਰੀ ਬਿਲਡਿੰਗ ਹੈ, ਮੈਂ ਇੱਥੇ EMPLOYEE ਹਾਂ ਜੀ, ਇੰਜੀਨੀਅਰ ਹਾਂ।
ਇੰਜੀਨੀਅਰ ਹੋ?
ਹਾਂਜੀ।
ਸਰ, ਲੱਗਦਾ ਕਿ ਇੱਕ ਵੱਡਾ ਹਾਦਸਾ ਵਾਪਰ ਗਿਆ?
ਵਾਪਰਿਆ ਨਹੀਂਗਾ ਜੀ, ਇਹਨੂੰ ਸਾਂਭ ਲੈਣ ਤੋਂ ਜੀ।
ਸਰ, ਦੋ ਤਿੰਨ ਮਕਾਨ ਤਾਂ ਡਿੱਗੇ ਚੁੱਕੇ ਨੇ ਪੂਰੇ।
ਉਹਨਾਂ ਨੂੰ ਅਸੀਂ ਸਾਂਭ ਰਹੇ ਹਾਂ ਜੀ।
ਕਿੱਦਾਂ ਸਾਂਭੋਗੇ ਸਰ?
ਉਹ ਅਸੀਂ ਕੰਕਰੀਟ ਮੰਗਾ ਲਿਆ, ਜਿੰਨਾ ਵੀ ਇਹ ਨੁਕਸਾਨ ਹੋਇਆ ਉਹ ਚ ਕੰਕਰੀਟ ਭਰ ਕੇ ਉਹਨੂੰ ਮੌਕਾ ਸਾਂਭਾਂਗੇ ਜੀ।
ਨਹੀਂ, ਪਹਿਲਾਂ ਇਹਦੀ ਪਰਮਿਸ਼ਨ ਲਈ?
ਹੈਗੀ ਹੈ ਜੀ, ਪਰਮਿਸ਼ਨ ਹੈਗੀ ਹੈ, ਜੇ ਤੁਸੀਂ ਚਾਹੋ ਤਾਂ ਦਿਖਾ ਸਕਦਾ।
ਚਾਲੀ ਤੋਂ ਪੰਜਾਹ ਫੁੱਟ ਪੱਟਿਆ ਗਿਆ, ਲੋਕ ਕਹਿੰਦੇ ਵੀ ਕਮਰਸ਼ੀਅਲ ਬਿਲਡਿੰਗ।
ਨਹੀਂ ਸ- ਸਰ, ਇਹ ਦੋ ਜਿਹੜੀਆਂ ਜਿਹੜੀ ਪੱਟਿਆ ਗਿਆ, ਇਹ ਬਿਲਕੁਲ ਇੱਕ ਐਮਐਮ ਵੀ ਗਾਈਡਲਾਈਨ ਤੋਂ ਬਾਹਰ ਨਹੀਂ ਹੈਗਾ।
ਪਰ ਹੁਣ ਜਿਸ ਤਰ੍ਹਾਂ ਹੁਣ ਵਾਪਰ ਗਿਆ ਹਾਦਸਾ ਜੇ
ਤੇ ਅਸੀਂ ਇਹਨੂੰ ਹੁਣ ਇਹਦੀ ਰਿਕਵ-
ਮੇਰਾ ਘਰ ਜੀ ਸਾਰਾ
ਕੀ ਨਾਮ ਆ ਜੀ?
ਅ, ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਕਿੱਥੋਂ ਦੇ ਨਿਵਾਸੀ ਹੋ ਸਰ?
ਹਾਂ, ਪ੍ਰਕਾਸ਼ ਨਗਰ।
ਹਾਂਜੀ ਸਰ, ਕੀ ਦਿੱਕਤ ਪਰੇਸ਼ਾਨੀ ਹੈ?
ਆ ਪਿੱਛੇ ਨਾ ਆਪਣੇ ਜਿਹੜਾ ਬਣਦਾ ਹੋਇਆ ਹਸਪੀਟਲ ਬਣਾਇਆ ਤਾਂ ਇਹਨਾਂ ਨੇ, ਇਹ ਬਹੁਤ ਜ਼ਿਆਦਾ ਡੂੰਘਾ ਪੱਟ ਦਿੱਤਾ।
ਹਾਂਜੀ।
ਪਿੱਛੇ ਰੈਸੀਡੈਂਸ਼ੀਅਲ ਏਰੀਆ ਏਰੀਆ ਸਾਰਾ ਪਿੱਛੇ ਸਾਰੇ ਘਰ ਢਹਿ ਗਏ ਜੀ।
ਸਾਰੇ ਮਕਾਨ ਢਹਿ ਰਹੇ।
ਦੇਖੋ ਪਿੱਛੇ ਤੁਸੀਂ ਲਾਈਨਾਂ, ਉਹ ਮੇਰੇ ਦੋਨੋਂ ਮਕ- ਮਕਾਨਾਂ ਦੀ ਕੰਧ ਗਿਰ ਗਈ ਥੱਲੇ। ਆ ਨਾਲ ਸਾਰੇ ਜਿਹੜੇ ਹੋਰ ਮਕਾਨ ਆ, ਉਹਨਾਂ ਦੀ ਵੀ ਕੰਧ ਤਰੇੜਾਂ ਆ ਰਹੀਆਂ, ਸਾਰੀਆਂ ਆ ਰਹੀਆਂ। ਇਹਦਾ ਸੀਵਰੇਜ ਦੀ ਪਾਈਪਾਂ ਟੁੱਟ ਗਈਆਂ, ਪਾਣੀ ਸਾਰਾ ਪੈ ਰਿਹਾ ਤੜਾ ਤੜ। ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ, ਇਹਦਾ ਫਟਾਫਟ ਦੇਖਿਆ ਜਾਵੇ ਸਾਰਾ ਕੁਝ।
ਕਿੰਨੇ ਕੁ ਫੁੱਟ ਪੱਟਿਆ ਹੋਇਆ ਜੀ?
ਇਹਦਾ ਚਾਲੀ ਪੰਜਾਹ ਫੁੱਟ ਵਾਲਾ ਹੀ ਘੱਟੋ ਘੱਟ।
ਲੱਗਦਾ ਕਿ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ?
ਬਿਲਕੁਲ ਵਾਪਰ ਸਕਦਾ ਜੀ। ਇਹ ਇਹ ਤਾਂ ਹੁਣ ਸੁੱਤੇ ਪਿਆਂ ਦੇ ਗਿਰ ਜਾਂਦੇ, ਸਾਡੇ ਕੋਲ ਬੈੱਡ ਪੈ ਜਾਂਦੇ। ਦੇਖੋ ਜੀ, ਪਤਾ ਲੱਗਾ ਬਿੱਡਾਂ ਥੱਲੇ ਸਾਰਾ ਨਿਕਲ ਗਿਆ, ਮਿੱਟੀ ਸਾਰੀ ਥੱਲੇ ਨਿਕਲ ਗਈ ਆ।
ਵੱਡਾ ਨੁਕਸਾਨ ਜਿਹੜਾ।
ਬਹੁਤ ਜ਼ਿਆਦਾ ਨੁਕਸਾਨ ਆ ਜੀ ਸਾਡਾ ਤਾਂ। ਬ- ਨੁਕਸਾਨ ਦੀ ਭਰਪਾਈ ਕਰੀ ਜਾਵੇ ਸਾਰੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਇਹਨਾਂ ਨੇ ਪਰਮਿ- ਸਰ, ਕੀ ਨਾਮ ਹੈ ਜੀ?
ਤੁਹਾਡਾ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਸ਼ਿਵ ਸ਼ੰਕਰ ਹੈ, ਮੈਂ ਚੇਅਰਮੈਨ ਇਸ ਸੁਸਾਇਟੀ ਦਾ ਵੈਲਫੇਅਰ, ਪ੍ਰਕਾਸ਼ ਨਗਰ ਵੈਲਫੇਅਰ ਸੁਸਾਇਟੀ ਦਾ।
ਹਾਂਜੀ।
ਇਹ ਇਹਨਾਂ ਨੂੰ ਦੋ ਤਿੰਨ ਵਾਰੀ ਮੈਂ ਆ ਕੇ ਟੋਕਿਆ ਵੀ ਕਿ ਇਹ ਕੀ ਕਰ ਰਹੇ ਹੋ ਤੁਸੀਂ।
ਹਾਂਜੀ।
ਇਹਨਾਂ ਨੂੰ ਕਹਿੰਦੇ ਜੀ ਬਹੁਤ ਤਰੀਕੇ ਨਾਲ ਅਸੀਂ ਬਣਾ ਰਹੇ ਹਾਂ ਤੇ ਅਸੀਂ ਬੇਸਮੈਂਟ ਬਾਰੇ ਨਹੀਂ ਉਦੋਂ ਪਤਾ ਸੀ।
ਅੱਛਾ ਜੀ।
ਬੇਸਮੈਂਟ ਉਸ ਤੋਂ ਬਾਅਦ ਫਟਾਫਟ ਇਹਨਾਂ ਨੂੰ ਰਾਤੋਂ ਦਿਨ ਲੱਗ ਕੇ ਪੱਟ ਲਈ।
ਅੱਛਾ ਜੀ।
ਹੁਣ ਮੈਂ ਪਰਸੋਂ ਮੀਟਿੰਗ ਬੁਲਾਈ, ਪਰਸੋਂ ਮੀਟਿੰਗ ਬੁਲਾ ਕੇ ਮੈਂ ਇੱਕ ਐਪਲੀਕੇਸ਼ਨ ਤਿਆਰ ਕੀਤੀ, ਕਮਿਸ਼ਨਰ ਸਾਹਿਬ ਨੂੰ ਮਾਰ ਕੱਲ੍ਹ ਹੀ ਕੀਤੀ ਹੈ, ਦਿੱਤੀ ਹੈ ਅਸੀਂ, ਤੇ ਉਹ ਹੁਣ ਅੱਜ ਅੱਜ ਹੀ ਵਾਪਰ ਗਿਆ ਇਹ ਮਾਮਲਾ।
ਹਾਂਜੀ।
ਔਰ ਅਸੀਂ ਉਹਦੇ 'ਚ ਲਿਖਿਆ ਹੈ ਕਿ ਆਪਣਾ ਜਿਹੜਾ ਕਹਿਣਾ ਵਾ ਸਾਡੇ ਮਕਾਨਾਂ ਨੂੰ ਖਤਰਾ ਹੈ, ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਕਮਿਸ਼ਨਰ ਸਾਹਿਬ ਦੇਖ ਕੇ ਆਪਣਾ ਜਿਹੜਾ ਕਹਿਣਾ ਮੈਂ ਕਰਾਂ। ਹੋ ਸਕਦਾ ਹੈ ਅੱਜ ਕੱਲ੍ਹ 'ਚ ਉਹ ਕਾਰਵਾਈ ਵੀ ਪੈ ਜਾਏਗੀ। ਲੇਕਿਨ ਉਸ ਤੋਂ
ਲੱਗਦਾ ਪ੍ਰਸ਼ਾਸਨ ਸੁੱਤਾ ਪਿਆ ਵਾ ਜਦੋਂ ਏਡੀ ਵੱਡੀ ਕੋਈ ਹਾਦਸਾ ਵਾਪਰ ਗਿਆ ਤਾਂ
ਮ- ਮੈਂ ਅਹ, ਦੇਖੋ ਜੀ, ਇਹ ਪਹਿ- ਪਹਿਲੀ ਗੱਲ ਤਾਂ ਸਾਨੂੰ ਕਹਿਣ ਦੀ ਕੀ ਲੋੜ ਹੈ? ਉਹਨਾਂ ਦੀ ਕਾਰਵਾਈ 'ਚ ਕਾਰਪੋਰੇਸ਼ਨ ਦੀ ਅਗਰ ਨਕਸ਼ਾ ਬਣਾਇਆ ਤਾਂ ਕਿਵੇਂ ਬਣਾਇਆ, ਚੈੱਕ ਕਰਨਾ ਚਾਹੀਦਾ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ। ਅਸੀਂ ਇਹ ਭੋਲੀ ਭਾਲੀ ਜਨਤਾ ਹੈ, ਇਹਨਾਂ ਵਿਚਾਰਿਆਂ ਨੂੰ ਕੀ ਪਤਾ ਕਿਵੇਂ ਹੈ।
ਲੱਗਦਾ ਵੱਡਾ ਨੁਕਸਾਨ ਹੋ ਗਿਆ ਵਾ
ਮੈਨੂੰ ਨੁਕਸਾਨ ਤਾਂ ਇੰਨਾ ਹੋ ਗਿਆ ਕਿ ਹੁਣ ਇੱਥੇ ਰਹਿਣ ਰਵਾਂਗੇ ਕਿਵੇਂ? ਇਹ ਹਾਲ ਹੋ ਗਿਆ ਕਿ ਇਸ ਘਰ 'ਚ ਹੁਣ ਰਹਿਣ ਵਾਲਾ ਹਾਲ ਨਹੀਂ ਰਹਿ ਗਿਆ।
ਲੋਕੀ ਆਪਣੇ ਗਲੇ ਛੱਡ ਕੇ
ਬਿਲਕੁਲ ਜੀ, ਹੁਣ ਤੇ ਅਹ, ਮ- ਰੱਬ ਆਸਰੇ ਇਹ ਛੱਡ ਕੇ ਕਿਧਰੇ ਨਾ ਕਿਧਰੇ ਹੋਰ ਹੀ ਜਾਣਾ ਪਏਗਾ, ਜੋ ਲੱਛਣ ਲੱਗ ਰਿਹਾ। ਇਹ ਇਹ ਬੰਦ ਕਰਾਇਆ ਜਾਵੇ, ਇਹ ਇੱਥੇ ਨਹੀਂ ਬਣਨਾ ਚਾਹੀਦਾ। ਇਹ ਸਾਡੇ ਪ੍ਰਧਾਨ ਜੀ ਨੇ, ਇਹ ਸੁਸਾਇਟੀ ਦੇ ਪ੍ਰਧਾਨ ਜੀ।
ਹਾਂਜੀ ਪ੍ਰਧਾਨ ਜੀ।
ਦੇਖੋ ਜੀ, ਮੈਂ ਹਰਵਿੰਦਰ ਸਿੰਘ, ਪ੍ਰਧਾਨ ਪ੍ਰਕਾਸ਼ ਨਗਰ ਐਸੋਸੀਏਸ਼ਨ।
ਹਾਂਜੀ ਹਾਂਜੀ।
ਇਹ ਜਗ੍ਹਾ ਪਹਿਲੇ ਕਹਿੰਦੇ ਪਏ ਸੀ ਜੀ ਇਹ ਕਮਿਊਨਿਟੀ ਸੈਂਟਰ ਦੀ ਜਗ੍ਹਾ ਹੈ ਜੀ, ਇੱਥੇ ਸਵਿਮਿੰਗ ਪੂਲ ਬਣਨਾ ਹੈ ਤੇ ਨਾਲ ਕਮਿਊਨਿਟੀ ਸੈਂਟਰ ਬਣਨਾ ਹੈ।
ਅੱਛਾ ਜੀ। ਅੱਛਾ ਜੀ।
ਅਸੀਂ ਕਿਹਾ ਜੀ ਇਹ ਇੱਥੇ ਸਵਿਮਿੰਗ ਪੂਲ ਨਹੀਂ ਚਾਹੀਦਾ, ਕਿਉਂਕਿ ਕਮਿਊਨਿਟੀ ਸੈਂਟਰ ਠੀਕ ਹੈ, ਮਹੱਲੇ ਦੀ ਸੁਵਿਧਾ ਲਈ ਸਾਰਿਆਂ ਨੂੰ ਚਾਹੀਦਾ ਹੈ।
ਹਾਂਜੀ। ਹਾਂਜੀ।
ਲੇਕਿਨ ਇਹ ਕੁਝ ਹੋਰ ਹੀ ਨਿਕਲਿਆ ਅੰਦਰ ਖਾਤੇ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਇਹ ਜਗ੍ਹਾ ਜੀ ਹੁਣ ਹਸਪਤਾਲ ਬਣਨਾ ਜੀ। ਇਹ
ਲੱਗਦਾ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਹੁਣ, ਜਿਸ ਤਰ੍ਹਾਂ ਮੇਰੇ ਮਕਾਨ ਡਿੱਗ ਸਕਦੇ ਨੇ।
ਓਏ ਇਹ ਤਾਂ ਡਿੱਗ ਗਏ ਜੀ, ਉਹ ਸਾਹਮਣੇ ਤੁਸੀਂ ਫੋਟੋ ਲਓ, ਦੇਖੋ ਕਿੰਨੇ ਡਿੱਗ ਪਏ ਨੇ। ਸ਼ੁਕਰ ਇਹ ਕਰੋ ਕਿੰਨੀਆਂ ਤਰੇੜਾਂ, ਇਹ ਸ਼ੁਕਰ ਇਹ ਕਰੋ ਬਈ ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ। ਇਹ ਦਿਨੇ ਹੋਇਆ ਵਾਪਰਿਆ ਜਦੋਂ ਲੋਕੀ ਉੱਠੇ ਹੋਏ ਸੀ।
ਹਾਂ ਨਹੀਂ
ਜੇ ਲੋਕੀ ਸੁੱਤੇ ਹੁੰਦੇ ਤੇ ਪਤਾ ਨਹੀਂ ਕੀ ਕੋਈ ਹੁੰਦਾ ਇੱਥੇ, ਹਾਹਾਕਾਰ ਕਿੰਨੀ ਹੁੰਦੀ।
ਜਿੱਥੇ ਲੋਕ ਇੱਕ ਪਾਸੇ ਮੀਂਹ ਨੂੰ ਲੈ ਕੇ ਖੁਸ਼ੀ ਮਨਾ ਰਹੇ ਆ, ਤੁਹਾਨੂੰ ਬਿਪਤਾ ਪੈ ਗਈ ਜੀ।
ਬਸ ਸਾਡਾ ਵਿਪਤਾ ਪੈ ਗਈ ਜੀ।
ਹਾਂ।
ਸਾਡੇ ਤਾਂ ਮੀਂਹ ਕਾਹਦਾ, ਸਾਡੇ ਤਾਂ ਆਫਤ ਹੋ ਗਈ। ਸ਼ੁਰੂਆਤ ਹੈ ਹਲੇ ਜੀ, ਅਜੇ ਸ਼ੁਰੂਆਤ ਹੈ ਅਜੇ ਅਜੇ ਤਾਂ ਦੇਖੋ ਹੋਰ ਤਰੇੜਾਂ ਪੈ ਰਹੀਆਂ ਨਾਲੋਂ ਨਾਲ ਕਿੰਨੀਆਂ, ਸਾਰੇ ਮਕਾਨ ਗਿਰਨ ਵਾਲੇ ਨੇ।
ਸਾਰੇ ਮਕਾਨ ਗਿਰਨ ਵਾਲੇ।
ਬੰਦ।
ਇੱਧਰ ਮੇਰੀ ਗੱਲ ਸੁਣ। ਆ ਸਰ, ਕੀ ਨਾਮ ਹੈ?
ਮਨਜੀਤਪਾਲ ਸਿੰਘ, ਮਨਜੀਤਪਾਲ ਸਿੰਘ।
ਆ ਸਰ, ਤੁਹਾਡੀ ਬਿਲਡਿੰਗ ਹੈ ਜੀ?
ਹਾਂਜੀ, ਮੇਰੀ ਬਿਲਡਿੰਗ ਹੈ, ਮੈਂ ਇੱਥੇ EMPLOYEE ਹਾਂ ਜੀ, ਇੰਜੀਨੀਅਰ ਹਾਂ।
ਇੰਜੀਨੀਅਰ ਹੋ?
ਹਾਂਜੀ।
ਸਰ, ਲੱਗਦਾ ਕਿ ਇੱਕ ਵੱਡਾ ਹਾਦਸਾ ਵਾਪਰ ਗਿਆ?
ਵਾਪਰਿਆ ਨਹੀਂਗਾ ਜੀ, ਇਹਨੂੰ ਸਾਂਭ ਲੈਣ ਤੋਂ ਜੀ।
ਦੋ ਤਿੰਨ ਮਕਾਨ ਤਾਂ ਡਿੱਗੇ ਚੁੱਕੇ ਨੇ ਪੂਰੇ।
ਉਹਨਾਂ ਨੂੰ ਅਸੀਂ ਸਾਂਭ ਰਹੇ ਹਾਂ ਜੀ।
ਕਿੱਦਾਂ ਸੰਭੋਗੇ ਸਰ?
ਉਹ ਅਸੀਂ ਕੰਕਰੀਟ ਮੰਗਾ ਲਿਆ, ਜਿੰਨਾ ਵੀ ਇਹ ਨੁਕਸਾਨ ਹੋਇਆ ਉਹ ਚ ਕੰਕਰੀਟ ਭਰ ਕੇ ਉਹਨੂੰ ਮੌਕਾ ਸਾਂਭਾਂਗੇ ਜੀ।
ਨਹੀਂ, ਪਹਿਲਾਂ ਇਹਦੀ ਪਰਮਿਸ਼ਨ ਲਈ?
ਹੈਗੀ ਹੈ ਜੀ, ਪਰਮਿਸ਼ਨ ਹੈਗੀ ਹੈ, ਜੇ ਤੁਸੀਂ ਚਾਹੋ ਤਾਂ ਦਿਖਾ ਸਕਦਾ।
ਚਾਲੀ ਤੋਂ ਪੰਜਾਹ ਫੁੱਟ ਪੱਟਿਆ ਗਿਆ, ਲੋਕ ਕਹਿੰਦੇ ਵੀ ਕਮਰਸ਼ੀਅਲ ਬਿਲਡਿੰਗ।
ਨਹੀਂ ਸ- ਸਰ, ਇਹ ਦੋ ਜਿਹੜੀਆਂ ਜਿਹੜੀ ਪੱਟਿਆ ਗਿਆ, ਇਹ ਬਿਲਕੁਲ ਇੱਕ ਐਮਐਮ ਵੀ ਗਾਈਡਲਾਈਨ ਤੋਂ ਬਾਹਰ ਨਹੀਂ ਹੈਗਾ।
ਪਰ ਹੁਣ ਜਿਸ ਤਰ੍ਹਾਂ ਹੁਣ ਵਾਪਰ ਗਿਆ ਹਾਦਸਾ ਜੇ
ਤੇ ਅਸੀਂ ਇਹਨੂੰ ਹੁਣ ਇਹਦੀ ਰਿਕਵਰੀ ਕਰ ਰਹੇ ਹਾਂ ਨਾ ਜੀ।
ਜਿਨ੍ਹਾਂ ਦੇ ਨੁਕਸਾਨ ਹੋ ਗਏ ਉਹਨਾਂ
ਉਹਨਾਂ ਦੇ ਭਰਤੇ ਭਰ ਕਰਾਂਗੇ ਅਸੀਂ ਜੀ। ਉਹਨਾਂ।